31 march ਨੂੰ ਲੈ ਕੇ ਪੰਜਾਬ ਵਿੱਚ ਸ਼ਰਾਬ ਸਸਤੀ ਹੋਣ ਤੇ ਜਿੱਥੇ ਸ਼ਰਾਬੀਆਂ ਦੀਆਂ ਮੌਜਾਂ ਲੱਗੀਆਂ ਹੋਈਆਂ ਨੇ, ਉੱਥੇ ਹੀ ਸ਼ਰਾਬ ਤਸਕਰ ਵੀ ਵੱਡੇ ਪੱਧਰ ਤੇ ਸ਼ਰਾਬ ਸਟੋਰ ਕਰਨ ਵਿੱਚ ਜੁਟੇ ਹੋਏ ਨੇ। ਪਰ ਪੁਲਿਸ ਵੀ ਇਹਨਾਂ ਤਸਕਰਾਂ ਨੂੰ ਫੜਨ ਵਿੱਚ ਪੂਰੀ ਤਰ੍ਹਾਂ ਮੁਸਤੈਦ ਹੈ। ਜੀ ਹਾਂ, ਮੋਰਿੰਡਾ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦਿਆਂ 31 ਪੇਟੀਆਂ ਸ਼ਰਾਬ ਦੀਆਂ ਅਤੇ ਸ਼ਰਾਬ ਤਸਕਰ ਨੂੰ ਫੜਿਆ ਗਿਆ। ਪੁਲਿਸ ਵੱਲੋਂ ਦੋਸ਼ੀ ਦੇ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਵੱਲੋਂ ਜੋ ਸਾਨੂੰ ਹੁਕਮ ਜਾਰੀ ਹੋਏ ਹੈ, ਵੈਸੇ ਜੇ ਅਸੀਂ ਕਹੀਏ ਕਿ ਵੀ ਹੁਣ ਸਖਤੀ ਨਸ਼ੇ ਪੱਤੇ ਤੇ, ਨਸ਼ੇ ਪੱਤੇ ਦੀ ਸਖਤੀ ਪੰਜਾਬ ਪੁਲਿਸ ਦੀ ਪਹਿਲਾਂ ਦੀ ਚੱਲ ਰਹੀ ਹੈਗੀ ਹੈ, ਜੋ ਕਿ ਬਾਕੀ ਪੈਸੇ, ਮਨੀ ਲਿਕੁਇਡਿਟੀ ਜੋ ਵੀ ਹੈਗਾ ਹੈ, ਉਹ ਅਸੀਂ ਰੂਟੀਨ ਨਾਕੇ ਸਾਡੇ ਲੱਗਦੇ ਹੈਗੇ ਆ, ਸਾਡੀ ਗਸ਼ਤਾਂ ਚੱਲਦੀਆਂ ਹੈਗੀਆਂ, ਜਿਹਦੇ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਕੁਝ ਜਗ੍ਹਾ ਕਾਮਯਾਬੀ ਮਿਲੀ ਵੀ ਹੈਗੀ ਹੈ। ਐਂਡ ਜਿਸ ਤਰ੍ਹਾਂ ਅਸੀਂ ਸ਼ਰਾਬ ਫੜੀ ਹੈਗੀ ਹੈ ਇਹ ਹੈਵੀ ਮਾਤਰਾ ਦੇ ਵਿੱਚ, ਇਹ ਕੱਲ੍ਹ ਅਸੀਂ 31 ਪੇਟੀਆਂ ਫੜੀਆਂ ਹੈਗੀਆਂ ਸ਼ਰਾਬ ਦੀਆਂ, 20 ਮਾਲਵਾ ਨੰਬਰ 1 ਦੀਆਂ ਤੇ 11 ਪੇਟੀਆਂ ਰਾਇਲ ਸਟੈਗ ਦੀਆਂ ਹੈਗੀਆਂ।
ਕਿੱਥੋਂ ਲੈ ਕੇ ਆ ਰਹੇ ਸੀਗੇ ਔਰ ਕਿੰਨੇ ਬੰਦੇ ਸੀਗੇ?
ਇਹ ਕੁਰਾਲੀ ਤੋਂ ਲੈ ਕੇ ਆ ਰਹੇ ਸੀ। ਸਚਿਨ ਬਹਿਲ ਨਾਮ ਦਾ ਡਰਾਈਵਰ ਸੀ ਮਹਿੰਦਰਾ ਪਿਕਅਪ ਗੱਡੀ ਦੇ ਵਿੱਚ, ਜੋ ਕਿ ਖੁਦ ਕੁਰਾਲੀ ਦਾ ਰਹਿਣ ਵਾਲਾ ਹੈਗਾ, ਜਿਹਦਾ ਮੋਟਿਵ ਜਿਹੜਾ ਸੀਗਾ 31 march ਕਰਕੇ ਸਸਤੀ ਸ਼ਰਾਬ ਕਰਕੇ, ਉਹ ਇਹ ਕਹਿੰਦਾ ਕਿ ਵੀ ਸਸਤੀ ਸ਼ਰਾਬ ਕਰਕੇ ਨੇ ਖਰੀਦੀ ਕਿ ਕੁਝ ਟਾਈਮ ਬਾਅਦ ਮੈਂ ਇਹਨੂੰ ਮਹਿੰਗੀ ਕਰਕੇ ਵੇਚ ਸਕਦਾ ਹੈਗਾ, ਤੇ ਇਹ ਇਹਦਾ ਮੋਟਿਵ ਪਾਇਆ ਗਿਆ ਹੈਗਾ। ਬਾਕੀ FIR ਅਸੀਂ ਲੌਜ ਕਰ ਲਈ ਹੈਗੀ ਹੈ ਤੇ ਅੱਗੇ ਜਾਰੀ ਰਹੇਗਾ ਇਸ ਮਾਨਯ ਅਦਾਲਤ।
ਸੋ 31 march ਹੋਣ ਕਰਕੇ ਜਿੱਥੇ ਸ਼ਰਾਬ ਤਸਕਰ ਸ਼ਰਾਬ ਸਟੋਰ ਕਰਨ ਤੇ ਲੱਗੇ ਹੋਏ ਨੇ, ਉੱਥੇ ਚੋਣਾਂ ਨੇੜੇ ਹੋਣ ਕਾਰਨ ਕਈ ਉਮੀਦਵਾਰਾਂ ਵੱਲੋਂ ਵੀ ਸ਼ਰਾਬ ਸਟੋਰ ਕੀਤੀ ਜਾ ਰਹੀ ਹੈ, ਪਰ ਪੁਲਿਸ ਪਾਰਟੀ ਕਾਫੀ ਜ਼ਿਆਦਾ ਮੁਸਤੈਦ ਨਜ਼ਰ ਆ ਰਹੀ ਹੈ। ਰੂਪਨਗਰ ਤੋਂ ਸੱਜਣ ਸਿੰਘ ਸੈਣੀ, Punjabi lok channel.